ਹਾਂਜੀ ਭਾਈ ਸਾਹਿਬ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਹਾਂਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅ, ਭਾਈ ਸਾਹਿਬ, ਮੈਂ ਬਲਵਿੰਦਰ ਸਿੰਘ ਪੱਖੋਕੇ ਬੋਲ ਰਿਹਾ ਵਾਂ, ਇਹ ਪੱਤਰਕਾਰ ਹਾਂ ਮੈਂ ਇੱਕ। ਤੁਸੀਂ ਅ, ਭਿੱਟੇਵੱਢ ਦੇ ਗ੍ਰੰਥੀ ਸਿੰਘ ਹੋ?
ਹਾਂਜੀ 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 ਗ੍ਰੰਥੀ ਸਿੰਘ।
ਹਾਂਜੀ, ਤੁਹਾਡਾ ਨੰਬਰ ਮਿਲਿਆ ਸੀਗਾ ਮੈਨੂੰ ਕਿਤਿਓਂ, ਤੇ ਕੀ ਅ, ਜਾਣਕਾਰੀ ਆ ਜੀ, ਅ, ਸੂਬਾ ਸਰਹੰਦ ਦੀ ਇੱਥੇ ਡੈੱਡ ਬੋਡੀ ਸੰਸਕਾਰ ਇੱਥੇ ਪਿੰਡ ਹੀ ਹੋ ਰਿਹਾ?
ਅੱਛਾ ਜੀ। ਇੱਥੇ ਅਜੇ ਤੱਕ ਉਹਨਾਂ ਦੱਸਿਆ ਨੀ ਗਾ ਕੋਈ ਵੀ ਕਿੱਥੇ ਇੱਥੇ ਪਿੰਡ ਲਿਆਉਣਾ ਜਾਂ ਕਿੱਦਾਂ, ਪਰ ਮੈਨੂੰ ਤੁਹਾਡੇ ਤੋਂ ਪਹਿਲਾਂ ਮਤਲਬ ਅੱਜ ਚੌਥਾ ਦਿਨ ਹੋ ਗਿਆ ਆਇਆ ਸੀਗਾ, ਬਾਹਰੋਂ ਹੀ ਕੋਈ ਹੀਰੋ ਜਰਮਨ ਦਾ ਨੰਬਰ ਸੀ, WhatsApp ਕਾਲ ਉਹਨਾਂ ਕੀਤੀ ਸੀ।
ਅੱਛਾ ਜੀ। ਅੱਛਾ।
ਤੇ ਉਹਨਾਂ ਨਾਂ ਆਪਣਾ ਮੈਨੂੰ ਜਿਹੜਾ ਦੱਸਿਆ ਵਿਸਰ ਗਿਆ। ਉਹ ਕਹਿੰਦੇ ਵੀ ਮੈਂ ਖਾਲਿਸਤਾਨ ਲਿਬਰੇਸ਼ਨ ਫੋਰਸ ਦਾ ਚੀਫ ਹਾਂ।
ਅੱਛਾ ਅੱਛਾ।
ਤੇ ਹਾਂਜੀ ਹਾਂਜੀ ਤੇ ਉਹਨਾਂ ਮੈਨੂੰ ਉੱਦਣ ਬੇਨਤੀ ਕੀਤੀ ਉਹਨਾਂ ਤੇ ਕੋਈ ਮੈਂ ਕਹਾਂ ਵੀ ਮੈਨੂੰ ਕਿਸੇ ਨੇ ਧਮਕੀ ਦਿੱਤੀ ਜਾਂ ਕਿੱਦਾਂ ਨਹੀਂ, ਤੇ ਉਹਨਾਂ ਉੱਦਣ ਅਜੇ ਸੱਟਾਂ ਲੱਗੀਆਂ ਤੋਂ ਥੋੜ੍ਹੇ ਦਿਨ ਬਾਅਦ ਦੀ ਗੱਲ ਆ, ਉਹ ਕਹਿੰਦੇ ਵੀ ਤੁਹਾਡੇ ਪਿੰਡ ਦਾ ਇੱਦਾਂ।
ਉਹ ਅੱਛਾ।
ਉਹਨਾਂ ਪਹਿਲਾਂ ਮੈਨੂੰ ਪੁੱਛਿਆ ਤੁਸੀਂ ਕੌਣ ਜੇ, ਕਿੱਦਾਂ ਜੇ, ਤੇ ਮੈਂ ਦੱਸਿਆ ਮੈਂ ਇੱਦਾਂ ਗ੍ਰੰਥੀ ਸਿੰਘ ਹਾਂਜੀ।
ਠੀਕ ਹੈ ਜੀ।
ਤੇ ਫਿਰ ਉਹਨਾਂ ਨੇ ਕਿਹਾ ਵੀ ਸਾਨੂੰ ਸੂਹ ਮਿਲੀ ਆ ਵੀ ਤੁਹਾਡੇ ਪਿੰਡ ਦਾ ਥਾਣੇਦਾਰ ਜਿਹੜਾ ਸੀ ਜੇਲ੍ਹ 'ਚ, ਉਹਨੂੰ ਟਾਪਾ ਚਾੜਿਆ ਕਿਸੇ ਨੇ ਤੇ ਉਹ ਇਲਾਜ ਵੀ ਨਾ ਤੇ ਹੋ ਸਕਦਾ ਉਹ ਬਚੇ ਨਾ, ਤੇ ਵੀ ਤੁਸੀਂ ਉਹਨਾਂ ਦੀ ਨਿਮਿਤ ਨਾ ਕੋਈ ਅਰਦਾਸ ਬੇਨਤੀ ਕਰਨੀ, ਨਾ ਲਾਣੀਆਂ ਦਾ ਪਾਠ, ਨਾ ਅਖੰਡ ਪਾਠ ਸਾਹਿਬ ਕਰਨਾ ਵਾ।
ਠੀਕ ਹੈ। ਅੱਛਾ ਅੱਛਾ।
ਤੇ ਹਾਂਜੀ ਹਾਂਜੀ ਉਹਨਾਂ ਤੇ ਮੈਂ ਕਿਹਾ ਵੀ ਚਲੋ ਸਤ ਬਚਨ ਜਿੱਦਾਂ ਵੀ ਕਹੋ ਵੀ ਤੁਸੀਂ ਕਹਿੰਦੇ ਅਸੀਂ ਬੇਨਤੀ ਕਰ ਰਹੇ, ਮੈਂ ਨਹੀਂ ਕੋਈ ਨੀ ਹੁਕਮ ਹੀ ਲਾ ਦਿਓ। ਕਹਿੰਦੇ ਨਹੀਂ ਹੁਕਮ ਨਹੀਂ, ਵੀ ਬੇਨਤੀ ਕਰ ਰਹੇ ਹਾਂ ਅਸੀਂ, ਤੇ ਵੀ ਇਹਨਾਂ ਤੁਹਾਨੂੰ ਪਤਾ ਹੀ ਆ ਕਿੱਦਾਂ ਇਹਨਾਂ ਨੇ ਕੁਛ।
ਨਹੀਂ ਚਲੋ, ਜੇ ਹੈ ਕੋ ਗੁਰੂ ਦਾ ਸਿੱਖ ਹੀ ਹੋਣਾ, ਉਹਨਾਂ ਤੁਹਾਡਾ ਮਤਲਬ ਗੁਰੂ ਦਾ ਵਜ਼ੀਰ ਕਰਕੇ ਸਤਿਕਾਰ ਵੀ ਕੀਤਾ ਤੇ।
ਹਾਂਜੀ ਹਾਂਜੀ ਤੇ ਉਹਨਾਂ ਦੱਸਿਆ ਵੀ ਤੁਹਾਨੂੰ ਪਤਾ ਹੀ ਆ ਵੀ ਕਿੱਦਾਂ ਇਹਨਾਂ ਅੱਤਵਾਦ ਵੇਲੇ ਕੀ ਕੀ ਕੀਤਾ ਵਾ ਇਹਨੇ ਬੰਦੇ ਨੇ ਕਿਸ ਤਰ੍ਹਾਂ ਹਨੇ।
ਜੀ ਜੀ।
ਤੇ ਹਾਂਜੀ, ਤੇ ਇੱਦਾਂ ਤੁਸੀਂ ਨਹੀਂ ਕਰਨਾ। ਬਾਕੀ ਉਹ ਕਹਿੰਦੇ ਵੀ ਇਹਨਾਂ ਨੂੰ ਤੁਸੀਂ ਆਪਣੇ ਗੁਰਦੁਆਰਾ ਸਾਹਿਬ ਵਾਲਿਆਂ ਨੂੰ ਕਹਿ ਦਿਓ ਕਿ
ਆ ਆ ਆਪ ਜੀ ਦਾ ਨਾਮ ਕੀ ਜੇ ਸਿੰਘ ਸਾਹਿਬ?
ਹਰਜਿੰਦਰ ਸਿੰਘ ਜੀ।
ਤੁਸੀਂ ਹਰਜਿੰਦਰ ਸਿੰਘ ਇਸੇ ਪਿੰਡ ਦੇ ਗੁ- ਗੁਰੂ ਘਰ ਦੇ ਤੁਸੀਂ ਅ, ਸੇਵਾਦਾਰ ਹੋ
ਹਾਂਜੀ ਹਾਂਜੀ ਹਾਂਜੀ।
ਭਿੱਟੇਵੱਢ ਦੇ, ਠੀਕ ਹੈ ਜੀ।
ਪਿੰਡ 'ਚ ਗੁਰਦੁਆਰਾ ਸਾਡੇ ਇੱਕੋ ਹੀ ਆ, ਬਾਕੀ ਬਾਹਰ ਸੰਪਰਦਾ ਵਾਲਿਆਂ ਦਾ ਗੁਰਦੁਆਰਾ ਇੱਕ, ਉਹ ਘੁੰਮਣ ਵਾਲਿਆਂ ਦਾ। ਇਹ ਪਿੰਡ ਦੇ ਵਿੱਚ ਸਾਡੇ ਇੱਕੋ ਹੀ ਗੁਰਦੁਆਰਾ ਸਾਹਿਬ ਜੀ।
ਅੱਛਾ, ਤੇ ਕੀ ਲੱਗਦਾ ਵਾ ਵੀ ਉਹਨੂੰ ਪਿੰਡ ਲੈ ਕੇ ਆਉਣਗੇ?
ਹਾਂਜੀ।
ਮੇਰਾ ਖਿਆਲਾਂ ਦੇ ਰਿਹਾਇਸ਼ ਤੇ ਕਿਤੇ ਅੰਮ੍ਰਿਤਸਰ ਸੀ।
ਰਿਹਾਇਸ਼ ਅੰਮ੍ਰਿਤਸਰ ਵੀ ਹੈਗੀ ਆ ਉਹਨਾਂ ਦੀ ਸ਼ਹਿਰ ਦੇ ਵਿੱਚ ਵੀ, ਤੇ ਵੱਲੇ ਵੀ ਉਹਨੇ ਫਾਰਮ ਬਣਾਇਆ ਜਿੱਥੇ ਹੋਟੀਆਂ ਵੱਜਦੀਆਂ, ਜਿੱਥੇ ਹਸਪਤਾਲ ਵਾ ਵੱਲੇ ਵਾਲਾ, ਉਹਦੇ ਨਾਲ ਹੀ।
ਅੱਛਾ ਅੱਛਾ, ਗੁਰੂ ਰਾਮਦਾਸ ਹਸਪੀਟਲ ਆ, ਠੀਕ ਆ। ਹਾਂਜੀ, ਠੀਕ ਠੀਕ ਹੈ ਜੀ।
ਹਾਂ ਤੋਂ ਹਾਂਜੀ ਹਾਂਜੀ। ਤੇ ਅੱਗੇ ਉਹਨਾਂ ਦੇ ਘਰ ਦੀ ਚੜ੍ਹਾਈ ਕਰ ਗਈ ਜਦੋਂ, ਉਹਨੂੰ ਤੇ ਪਿੰਡ ਹੀ ਲੈ ਕੇ ਆਏ ਹਨ।
ਅੱਛਾ, ਤੇ ਅਜੇ ਅਜੇ ਪਿੰਡ ਪਿੰਡ ਦੇ ਉਹਨਾਂ ਦੇ ਸ਼ਰੀਕੇ ਬਰਾਦਰੀ ਚੋਂ ਕੋਈ ਸੂਚਨਾ ਨਹੀਂ ਮਿਲੀ ਵੀ ਪਿੰਡ ਲਿਆ ਰਹੇ ਆ ਅ, ਉਹਨਾਂ ਦੀ ਡੈੱਡ ਬੋਡੀ ਕਿ ਕਿਤੇ ਹੋਰ?
ਤਾਂ ਸਾਲ ਕੁ ਹੋ ਗਿਆ ਜੇ। ਨਹੀਂ, ਇਨ ਇੰਨਾ ਹੀ ਪਤਾ ਲੱਗਾ ਵਾ ਵੀ ਮਤਲਬ ਉਹ ਪੂਰਾ ਹੋ ਗਿਆ ਵਾ।
ਹੂੰ। ਅੱਛਾ।
ਤੇ ਇਹ ਨਹੀਂ ਪਤਾ ਲੱਗਾ ਵੀ ਅਜੇ ਉਹਨਾਂ ਬੋਡੀ ਲਿਆਉਣੀ ਆ ਕਿ ਜਾਂ ਨਹੀਂ। ਉਹਨਾਂ ਦਾ ਭਤੀਜਾ ਇੱਕ ਉਹਨਾਂ ਦਾ ਹੁੰਦਾ ਵਾ ਪੁਲਿਸ ਵਾਲਾ ਗਨਮੈਨ ਉਹ,
ਠੀਕ ਠੀਕ ਆ।
ਤੇ ਉਹਨੇ ਪਹਿਲਾਂ ਮੈਨੂੰ ਰਾਤੀ ਕੰਟੈਕਟ ਕਰਨ ਦੀ ਕੋਸ਼ਿਸ਼ ਕੀਤੀ, ਫੋਨ ਉਹਦਾ ਦਾ ਮੈਂ ਉਦੋਂ ਤਾਬਿਆ ਬੈਠਾ, ਤੇ ਬਾਅਦ ਚ ਮੈਂ ਉਹਨੂੰ ਫੋਨ ਲਾਇਆ ਇੱਧਰੋਂ ਵੀ ਪੁੱਛਦਾ ਕੀ ਗੱਲ ਆ।
ਠੀਕ ਹੈ ਜੀ।
ਮੈਨੂੰ ਤੇ ਇਹ ਸੀਗਾ ਕਿ ਸ਼ਾਇਦ ਮੈਨੂੰ ਉਹਦੇ ਪਤਾ ਨਹੀਂ ਵੀ ਇਹ ਮਰ ਗਿਆ ਵਾ, ਤੇ ਮੈਂ ਕਿਹਾ ਸ਼ਾਇਦ ਉਹਨਾਂ ਨੇ ਵੀ ਕਿਸੇ ਤੋਂ ਪਤਾ ਲੱਗ ਗਿਆ ਹੋਵੇ ਵੀ ਇਹਨੂੰ ਫੋਨ ਆਇਆ, ਕਿਉਂਕਿ ਮੈਨੂੰ ਮੁੜ ਕੇ ਥਾਣੇ ਤੋਂ ਫੋਨ ਆਇਆ ਸੀ।
ਅੱਛਾ।
ਉਹਨਾਂ ਨੂੰ ਪਤਾ ਨਹੀਂ, ਮੈਂ ਤੇ ਸਿਰਫ ਆਪਣੇ ਗੁਰਦੁਆਰਾ ਸਾਹਿਬ ਦੀ ਕਮੇਟੀ ਵਾਲਿਆਂ ਨਾਲ ਗੱਲ ਕੀਤੀ ਸੀਗੀ ਤੇ ਇਸ ਤਰ੍ਹਾਂ ਮੈਨੂੰ ਫੋਨ ਆਇਆ ਵਾ ਭਾਈ ਵੀ ਮੈਂ ਫਿਰ ਹੁਣ ਇੱਦਾਂ ਕਰਨਾ ਵਾ ਤੇ ਤੁਸੀਂ ਆਪਣਾ ਦੱਸੋ।
ਠੀਕ ਹੈ। ਠੀਕ ਹੈ।
ਤੇ ਉਹ ਬਾਕੀ ਪਤਾ ਨਹੀਂ ਕਿੱਦਾਂ ਉਹਨਾਂ ਨੂੰ ਪਤਾ ਲੱਗਾ ਜਾਂ ਕੀ ਹਿਸਾਬ ਹੋ ਗਿਆ। ਐਸ ਐਚ ਓ ਦਾ ਫੋਨ ਆਇਆ ਕਿ ਤੁਹਾਨੂੰ ਫੋਨ ਹੀ ਆਇਆ ਕਿ ਜਾਂ।
ਆ ਚਲੋ ਪਿੰਡ ਦੀ ਕਮੇਟੀ ਚੋਂ ਹੋ ਸਕਦਾ ਕਿਸੇ ਨੇ ਕੋਈ ਗੱਲ ਕਰਤੀ ਹੋਵੇ।
ਹਾਂਜੀ
ਅਸੀਂ ਵੈਸੇ ਇਹ ਗੱਲ ਸਾਡੇ ਵੀ ਸੁਣਨ ਚ ਆਈ ਸੀ ਵੀ ਤੁਹਾਡੇ ਪਿੰਡ 'ਚ ਇਸ ਗੱਲ ਦਾ ਚਰਚਾ ਕਾਫੀ ਆ ਵੀ ਤੁਹਾਨੂੰ ਕਿਸੇ ਜਥੇਬੰਦੀ ਦਾ ਫੋਨ ਆਇਆ।
ਹਾਂਜੀ ਮੈਂ ਹਾਂਜੀ ਹਾਂਜੀ ਕਿ ਉਹ ਸਾਰੇ ਕਿਸੇ ਨੇ ਇੱਕ ਜਣੇ ਨੇ ਦੱਸਤਾ ਹੋਊਗਾ ਉਹਨਾਂ ਚੋਂ, ਤਾਂ ਉਹ ਸਾਰੇ ਪਤਾ ਲੱਗ ਗਿਆ। ਫਿਰ ਥਾਣੇ ਪਤਾ ਲੱਗਾ ਤੇ ਥਾਣੇ ਤੋਂ ਐਸ ਐਚ ਓ ਦਾ ਫੋਨ ਆਇਆ ਵੀ ਤੁਹਾਡੇ ਘਰ ਕੋਈ ਬੰਦਾ ਆਇਆ ਸੀ ਜਾਂ ਫੋਨ ਹੀ ਆਇਆ ਸੀ?
ਠੀਕ ਆ।
ਤੇ ਮੈਂ ਕਿਹਾ ਨਹੀਂ, ਬੰਦਾ ਹੀ ਆਇਆ।
ਠੀਕ ਹੈ।
ਤੇ ਉਹ ਮੈਂ ਉਹਨੂੰ ਤੇ ਉਹਨਾਂ ਵੀ ਥਾਣੇ ਵਾਲਿਆਂ ਨੇ ਵੀ ਕੋਈ ਮਾੜੀ ਚੰਗੀ ਨਹੀਂ ਕਹੀ, ਨਾ ਉਹਨਾਂ ਨੇ ਸਾਨੂੰ ਪੁੱਛਿਆ ਹੀ ਆ ਕਿ ਤੁਸੀਂ ਅਰਦਾਸ ਕਰੋਗੇ ਜਾਂ ਕਿੱਦਾਂ ਕਰੋਗੇ ਜਾਂ ਕਿੰਨਾ ਨਹੀਂ।
ਹਾਂ ਹਾਂਜੀ ਹਾਂਜੀ।
ਉਹ ਬਸ ਉਹਨਾਂ ਨੇ ਮੈਨੂੰ ਪੁੱਛਿਆ ਵੀ ਕਿਹੜੇ ਨੰਬਰ ਤੋਂ ਤੁਹਾਨੂੰ ਕਾਲ ਆਈ ਹੈ, ਉਹਦੀ ਰਿਕਾਰਡਿੰਗ। ਮੈਂ ਰਿਕਾਰਡਿੰਗ ਕੋਈ ਨਹੀਂ, WhatsApp ਕਾਲ ਸੀਗੀ, ਬਾਹਰ ਦਾ ਨੰਬਰ ਵਾ।
ਠੀਕ ਠੀਕ ਆ।
ਉਹ ਫਿਰ ਮੈਨੂੰ ਕਹਿੰਦਾ ਵੀ ਤੁਸੀਂ ਨੰਬਰ ਮੈਨੂੰ WhatsApp ਕਰ ਦਿਓ। ਮੈਂ ਠੀਕ ਆ, WhatsApp ਕਰ ਦਿੰਦੇ ਹਾਂ।
ਠੀਕ ਆ।
ਬਾਕੀ ਇਹ ਤੋਂ ਬਾਅਦ ਉਹਨਾਂ ਨੇ ਕੋਈ ਨਹੀਂ ਕਿਹਾ ਵੀ ਤੁਸੀਂ ਜਾਂ ਉੱਥੇ ਅਰਦਾਸ ਕਰਨ ਜਾਇਓ ਜਾਂ ਨਹੀਂ ਜਾਣਾ।
ਠੀਕ। ਉਸ ਤਰ੍ਹਾਂ ਕੀ ਕੀ ਲੱਗਦਾ ਵਾ ਵੀ ਤੁਹਾਡਾ ਮਨ ਹੈ ਵੀ ਤੁਸੀਂ ਜੇ ਉਹ ਤੁਹਾਨੂੰ ਕਹਿਣਗੇ ਤੇ ਤੁਸੀਂ ਜਾਓਗੇ ਅਰਦਾਸ ਕਰਨ?
ਨਹੀਂ, ਵੇਖੋ ਮਨ ਦੀ ਗੱਲ ਨਹੀਂ ਕਿ ਇਹ ਤੇ ਸਾਡਾ ਜਿਹੜਾ ਅਸੀਂ ਜਿਵੇਂ ਤੁਸੀਂ ਬਹੁਤ ਜ਼ਿਆਦਾ ਵੀਡੀਓ ਪਾਉਂਦੇ ਰਹੇ ਜੇ, ਤੁਹਾਡੇ ਇਲਾਕੇ 'ਚ ਹੀ ਉਹ ਵਿਚਰਿਆ ਵੀ ਹੈ ਜਿੰਨਾ ਚਿਰ ਉਹਨੇ ਨੌਕਰੀ ਕੀਤੀ। ਬਾਕੀ ਸਾਡੇ ਪਿੰਡ ਦਾ ਵੀ ਸਾਨੂੰ ਪਤਾ ਹੈ ਨੀ।
ਸੌ ਵੀਡੀਓ ਆ ਮੇਰੇ ਕੋਲ, ਸੌ ਵੀਡੀਓ ਜਿੱਥੇ ਉਹਨੇ ਲੋਕਾਂ ਦੇ ਨਿਰਦੋਸ਼ ਪੁੱਤ ਮਾਰੇ ਆ। ਹੂੰ ਹੂੰ
ਹਾਂਜੀ ਹਾਂਜੀ ਤੇ ਬਾਕੀ ਜੋ ਜੋ ਹੁਣ ਦੱਸਿਆ ਜਾ ਰਿਹਾ, ਤਾਂ ਅਸੀਂ ਤਾਂ ਪਹਿਲਾਂ ਮੈਂ ਤੁਹਾਨੂੰ ਦੱਸਾਂ, ਮੈਨੂੰ ਦਸ ਕੁ ਸਾਲ ਹੋ ਗਏ ਸੇਵਾ ਕਰਦੇ ਨੂੰ, ਤੇ ਮੈਂ ਅਜੇ ਤੱਕ ਜਦੋਂ ਦਾ ਵੀ ਬਸ ਮੇਰੇ ਮਨ 'ਚ ਇਹੋ ਹੁੰਦਾ ਵੀ ਜਦੋਂ ਵੀ ਜਦੋਂ ਕਿਤੇ ਇਹਨੂੰ ਕੁਝ ਹੋ ਗਿਆ ਤੇ ਫਿਰ ਆਪਾਂ ਕੀ ਕਰਾਂਗੇ।
ਠੀਕ ਆ।
ਅਰਦਾਸ ਬੇਨਤੀ ਕਰਨ ਦਾ ਬੜਾ ਮਸਲਾ ਹੱਲ ਵਾ, ਇਹਨੂੰ ਕਿਤੇ ਇੱਦਾਂ ਦੇ ਬੰਦੇ ਦਾ ਕੀ ਕਰਨਾ, ਤੇ ਸਾਡਾ ਬਣਦਾ ਹੀ ਨਹੀਂ ਗਾ ਅਸਲ 'ਚ। ਜਦੋਂ ਉਹ ਮਤਲਬ ਕਹਿੰਦਾ ਸੀਗਾ ਭਈ ਮੈਂ ਸੂਬਾ ਸਰਹੰਦ ਵਾਂ ਜਾਂ ਆਪਣੇ ਆਪ ਨੂੰ ਮੰਨਦਾ ਹੀ ਨਹੀਂ ਉਹ ਸਿੱਖ ਜਾਂ ਗੁਰੂ ਵਾਲਾ, ਤੇ ਨਾ ਸਿੱਖਾਂ ਵਾਲਾ ਕੰਮ ਕੀਤਾ ਉਹਨੇ ਕਿ ਨਹੀਂ, ਤੇ ਫਿਰ ਸਾਡਾ ਤੇ ਸਾਡੀ ਜ਼ਮੀਰ ਜਿਹੜੀ ਆ ਉਹ ਨਹੀਂ ਨਾ ਦਿੰਦੀ ਆ ਗੁਰੂ ਵਾਲਾ ਵਧੀਆ।
ਬਿਲਕੁਲ ਠੀਕ ਆ ਜੀ। ਮੇਰੇ ਹਿਸਾਬ ਨਾਲ ਨਾ ਜਿਸ ਤਰ੍ਹਾਂ ਪੁਲਿਸ ਲਾਈਨ ਦੇ ਵਿੱਚ ਗੁਰਦੁਆਰੇ ਹੁੰਦੇ ਨੇ ਤੇ ਕੋਈ ਪੁਲਿਸ ਵਾਲਾ ਗ੍ਰੰਥੀ ਜਿਹੜਾ ਪਾਠੀ ਸਿੰਘ ਆ ਜਿਹੜਾ ਉਹੋ ਹੀ ਅਰਦਾਸ ਸ਼ਾਇਦ ਕਰਨ ਨਾਲ ਆ ਜੇ, ਇਸ ਤਰ੍ਹਾਂ ਦੀ ਗੱਲ।
ਹਾਂਜੀ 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 ਹਾਂਜੀ
ਜੇ ਤੁਹਾਡੇ ਪਿੰਡ 'ਚ ਚਰਚਾ ਹੋ ਗਿਆ, ਪੁਲਿਸ ਨੂੰ ਪਤਾ ਲੱਗ ਗਿਆ ਵੀ ਗ੍ਰੰਥੀ ਸਿੰਘ ਨੂੰ ਰੋਕਿਆ ਗਿਆ, ਫਿਰ ਹੋ ਸਕਦਾ ਤੁਹਾਡੇ 'ਤੇ ਪ੍ਰੈਸ਼ਰ ਵੀ ਨਾ ਪਾਉਣ।
ਹਾਂਜੀ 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 ਹਾਂਜੀ
ਬਾਕੀ ਚਲੋ ਤੁਸੀਂ ਸਿਆਣੇ ਹੋ, ਆਪਣੇ ਹਿਸਾਬ ਨਾਲ ਤੁਸੀਂ ਵੇਖ ਲੈਣਾ ਵੀ ਕੀ ਕਰਨਾ। ਬਾਕੀ ਸਿੰਘ ਸਾਹਿਬ ਮੈਂ ਆਪਦੀ ਜਾਣਕਾਰੀ ਲਈ ਦੱਸਦਾ ਵੀ ਤੁਹਾਡੀ ਗੱਲ ਸਾਰੀ ਮੈਂ ਰਿਕਾਰਡ ਕੀਤੀ ਆ।
ਹਾਂਜੀ ਹਾਂਜੀ
ਹਾਂਜੀ, ਤੇ ਮੈਂ ਇਹਨੂੰ ਇੱਕ ਖਬਰ ਦੇ ਰੂਪ ਦੇ ਵਿੱਚ ਜ਼ਰੂਰ ਦੱਸਾਂਗਾ।
ਅੱਛਾ ਜੀ, ਠੀਕ ਹੈ।
ਤੇ ਬਾਕੀ ਕੋਈ ਨਹੀਂ, ਸਤਿਗੁਰੂ ਕਿਰਪਾ ਕਰਨਗੇ, ਤੁਸੀਂ ਟੈਨਸ਼ਨ ਨਹੀਂ ਲੈਣੀ ਕਿਸੇ ਗੱਲ ਦੀ।
ਅੱਛਾ,
ਫਿਰ ਵੀ ਜੇ ਤੁਹਾਨੂੰ ਕੋਈ ਹੋਰ ਫੋਨ ਆਉਂਦਾ ਤੇ ਮੇਰਾ ਨੰਬਰ ਸੇਵ ਰੱਖਿਓ, ਮੈਂ ਇੱਕ ਜ਼ਿੰਮੇਵਾਰ ਪੱਤਰਕਾਰ ਹਾਂ ਤੇ ਅਸੀਂ ਤੁਹਾਡੇ ਨਾਲ ਹਾਂ।
ਹਾਂ ਹਾਂ ਹਾਂਜੀ ਹਾਂਜੀ ਹਾਂਜੀ, ਠੀਕ ਜੀ, ਠੀਕ।
ਹਾਂਜੀ, ਕਿਉਂਕਿ ਗੁਰੂ ਘਰ ਦੇ ਵਜ਼ੀਰ ਹੋਣ ਦੇ ਨਾਤੇ ਅਸੀਂ ਤੁਹਾਡਾ ਸਤਿਕਾਰ ਕਰਦੇ ਹਾਂ ਔਰ ਹਮੇਸ਼ਾ ਕਰਦੇ ਰਵਾਂਗੇ। ਤੇ ਫਿਰ ਕੋਈ ਦੁਬਾਰਾ ਕੋਈ ਫੋਨ ਆਵੇ ਜਾਂ ਕੋਈ ਇਸ ਤਰ੍ਹਾਂ ਦੀ ਕੋਈ ਗੱਲ ਹੋਵੇ ਜਾਂ ਪਿੰਡ ਦੇ ਵਿੱਚ ਸੰਸਕਾਰ ਦੀ ਕੋਈ ਗੱਲਬਾਤ ਹੋਏ, ਚਲੋ ਦੱਸਿਓ।
ਹਾਂਜੀ ਹਾਂਜੀ
ਚਲੋ ਸਾਡੇ ਪੱਤਰਕਾਰ ਸਾਥੀਆਂ ਨੇ ਵੀ ਆਉਣਾ। ਹਾਂਜੀ ਹਾਂ, ਅਜੇ ਤੱਕ ਮਤਲਬ ਕੋਈ ਜਾਣਕਾਰੀ ਨਹੀਂ ਵੀ ਪਿੰਡ ਸੰਸਕਾਰ ਕਰਨਾ ਕਿ ਕਿੱਥੇ ਕਰਨਾ।
ਹਾਂਜੀ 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 ਠੀਕ ਜੀ, ਠੀਕ ਠੀਕ। ਨਹੀਂ ਨਹੀਂ, ਕੋਈ ਜਾਣਕਾਰੀ ਨਹੀਂ ਜੀ ਅਜੇ ਤੱਕ ਵੀ ਪਿੰਡ ਉਹਨੂੰ ਲਿਆਉਣਾ ਵਾ ਜਾਂ ਕਿੱਦਾਂ, ਕਿਉਂਕਿ ਅਜੇ ਤਾਂ ਸਾਢੇ ਪੰਜ ਕੱਲ੍ਹ ਛੇ ਵਜੇ ਪੂਰਾ ਹੋਇਆ, ਫਿਰ ਮਰਿਆ ਵਾ, ਤੋ ਅਜੇ ਤੋਂ ਉਹਦਾ ਉੱਥੇ ਹੋਣ ਵਾਲਾ ਹੋਣਾ ਕਾਨੂੰਨੀ ਕਾਰਵਾਈ ਸਾਰੀ ਕੱਲ੍ਹ ਤੇ ਵਗੈਰਾ ਸਭ ਕੁਛ।
ਆਹ ਪੋਸਟਮਾਰਟਮ ਵਗੈਰਾ ਉੱਥੋਂ ਹੋ ਕੇ ਹੀ ਆਉਣਾ। ਹੂੰ ਹਾਂਜੀ
ਹਾਂਜੀ ਹਾਂਜੀ, ਅਜੇ ਕੋਈ ਇੱਦਾਂ ਦੀ ਗੱਲਬਾਤ ਨਹੀਂ ਜੀ। ਹਾਂਜੀ
ਹਾਂਜੀ, ਚਲੋ ਸਤਿਗੁਰੂ ਕਿਰਪਾ ਕਰਨਗੇ ਜੀ।
ਹਾਂਜੀ
ਬਹੁਤ ਧੰਨਵਾਦ ਸਿੰਘ ਸਾਹਿਬ ਆਪ ਜੀ ਦਾ। ਤੇ ਬਾਕੀ ਕੋਈ ਗੱਲ ਨਹੀਂ, ਕੋਈ ਵੀ ਤੁਹਾਡੇ ਕੋਲ ਇਨਫੋਰਮੇਸ਼ਨ ਆਵੇ, ਅਸੀਂ ਤੁਹਾਨੂੰ ਫੋਨ ਤੇ ਲਗਾਤਾਰ ਸੰਪਰਕ 'ਚ ਰਵਾਂਗੇ ਤੁਹਾਡੇ ਨਾਲ ਜੀ।
ਹਾਂਜੀ ਹਾਂਜੀ ਹਾਂ ਠੀਕ ਠੀਕ ਜੀ, ਠੀਕ।
ਠੀਕ ਹੈ, ਧੰਨਵਾਦ ਭਾਈ ਸਾਹਿਬ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਵਾਹਿਗੁਰੂ ਜੀ ਕੀ ਫਤਿਹ।